ਉਹ ਜਿਹੜਾ ਮੁੱਕਿਆ ਨੀ ਅਜੇ ਬੋਲ ਆਪਣੇ ਪੁਗਾ ਗਿਆ, ਉਹ ਮੁੱਕਿਆ ਨੀ ਅਜੇ ਬੋਲ ਆਪਣੇ ਪੁਗਾ ਗਿਆ। ਵਧਾਈਆਂ ਵਧਾਈਆਂ ਜੀ ਵਧਾਈਆਂ, Mussewala ਫੇਰ ਆ ਗਿਆ। ਵਧਾਈਆਂ ਜੀ ਵਧਾਈਆਂ, ਨਿੱਕਾ ਸਿੱਧੂ ਫੇਰ ਆ ਗਿਆ। ਉਹ ਬਹੁਤ ਵਧਾਈਆਂ ਹੋਣ ਮਾਤਾ ਚਰਨ ਕੌਰ ਨੂੰ, ਉਹ ਬਹੁਤ ਵਧਾਈਆਂ ਹੋਣ ਮਾਤਾ ਚਰਨ ਕੌਰ ਨੂੰ। ਉਹ ਸਿੱਧੂ ਫੇਰ ਮਿਲ ਗਿਆ ਬਾਪੂ ਬਲਕੌਰ ਨੂੰ, ਉਹ ਸਿੱਧੂ ਫੇਰ ਮਿਲ ਗਿਆ ਬਾਪੂ ਬਲਕੌਰ ਨੂੰ। ਚਾਰੇ ਪਾਸੇ ਖੁਸ਼ੀ ਦਾ, ਚਾਰੇ ਪਾਸੇ ਖੁਸ਼ੀ ਦਾ ਮਾਹੌਲ ਫੇਰ ਛਾ ਗਿਆ। ਵਧਾਈਆਂ ਵਧਾਈਆਂ ਜੀ ਵਧਾਈਆਂ, Mussewala ਫੇਰ ਆ ਗਿਆ। ਵਧਾਈਆਂ ਜੀ ਵਧਾਈਆਂ, ਨਿੱਕਾ Mussewala ਆ ਗਿਆ। ਉਹ ਸਿਆਣੇ ਕਹਿੰਦੇ ਪੁੱਤ ਹੁੰਦੇ ਜੰਮਦੇ ਜਵਾਨ ਬਈ, ਉਹ ਸਿਆਣੇ ਕਹਿੰਦੇ ਪੁੱਤ ਹੁੰਦੇ ਜੰਮਦੇ ਜਵਾਨ ਬਈ। ਉਹ ਨਿੱਕੇ ਨੇ ਤਾਂ ਜਿੱਤ ਲਿਆ ਆਉਂਦਿਆਂ ਹੀ ਜਹਾਨ ਬਈ, ਉਹ ਨਿੱਕੇ ਨੇ ਤਾਂ ਜਿੱਤ ਲਿਆ ਆਉਂਦਿਆਂ ਹੀ ਜਹਾਨ ਬਈ। ਮਾਪਿਆਂ ਨੇ ਪਹਿਲਾਂ ਬਹੁਤ, ਮਾਪਿਆਂ ਨੇ ਪਹਿਲਾਂ ਬਹੁਤ ਦੁੱਖ ਸੀ ਹੰਢਾ ਲਿਆ। ਵਧਾਈਆਂ ਵਧਾਈਆਂ ਜੀ ਵਧਾਈਆਂ, Mussewala ਫੇਰ ਆ ਗਿਆ। ਵਧਾਈਆਂ ਜੀ ਵਧਾਈਆਂ, ਨਿੱਕਾ Mussewala ਆ ਗਿਆ। ਉਹ ਰੱਬ ਨੇ ਕਬੂਲ ਕਰੀ ਲੋਕਾਂ ਦੀ ਅਰਦਾਸ ਬਈ, ਉਹ ਰੱਬ ਨੇ ਕਬੂਲ ਕਰੀ ਲੋਕਾਂ ਦੀ ਅਰਦਾਸ ਬਈ। ਮੂਸੇ ਵਾਲੇ ਫੇਰ ਹੁਣ ਵੱਜ ਗਈ ਆਸ ਬਈ, ਉਹ ਮੂਸੇ ਵਾਲੇ ਫੇਰ ਹੁਣ ਵੱਜ ਗਈ ਆਸ ਬਈ। ਦਵਿੰਦਰ ਨੇ ਖੁਸ਼ੀ ਵਿੱਚ, ਦਵਿੰਦਰ ਨੇ ਖੁਸ਼ੀ ਵਿੱਚ ਲਿਖ ਗੀਤ ਗਾ ਲਿਆ। ਵਧਾਈਆਂ ਵਧਾਈਆਂ ਜੀ ਵਧਾਈਆਂ, Mussewala ਫੇਰ ਆ ਗਿਆ। ਵਧਾਈਆਂ ਜੀ ਵਧਾਈਆਂ, ਨਿੱਕਾ Mussewala ਆ ਗਿਆ। ਵਧਾਈਆਂ ਜੀ ਵਧਾਈਆਂ, Mussewala ਫੇਰ ਆ ਗਿਆ।